ਇਸ ਪੌੜੀ ਦਾ 1.25 ਲੱਖ ਪਾਠ 101 ਦਿਨਾਂ ਵਿੱਚ ਕਰੋ। ਪਾਠ ਐਤਵਾਰ ਅੰਮ੍ਰਿਤ ਵੇਲੇ ਆਰੰਭ ਕਰਨਾ। ਬੇਅੰਤ ਧਨ ਪ੍ਰਾਪਤ ਹੋਵੇ ਤੇ ਕਿਸੇ ਵੱਡੇ ਘਰਾਣੇ ਦੀ ਜਾਂ ਰਾਜੇ ਦੀ ਪੁੱਤਰੀ ਨਾਲ ਵਿਆਹ ਹੋਵੇ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਪੌੜੀ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ ਤੀਜੀ। ਗਾਵੈ ਕੋ ਤਾਣ ਹੋਵੈ ਕਿਸੇ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰਿ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟ ਕੋਟ ਕੋਟ। ਦੇਦਾ ਦੇ ਲੈ ਦੇ ਥਕ ਪਾਹਿ, ਜੁਗਾ ਜੁਗੰਤਰ ਖਾਹਿ ਖਾਹਿ। ਹੁਕਮੀ ਹੁਕਮ ਚਲਾਇ ਰਾਹ, ਨਾਨਕ ਵਿਗਸੈ ਵੇਪਰਵਾਹ। ਵਿਆਖਿਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ ਜਿਸ ਕਿਸੇ ਕੋਲ ਆਤਮਿਕ ਸ਼ਕਤੀ ਹੈ, ਉਹੀ ਉਸ ਸਰਬਸ਼ਕਤੀਮਾਨ ਦੀ ਤਾਕਤ ਦਾ ਜਸ ਗਾ ਸਕਦਾ ਹੈ। ਕੋਈ ਉਸ ਵੱਲੋਂ ਦਿੱਤੀਆਂ ਬਖਸ਼ਿਸ਼ਾਂ ਨੂੰ ਉਸ ਦੀ ਕਿਰਪਾ ਮੰਨ ਕੇ ਹੀ ਉਸ ਦੀ ਕੀਰਤੀ ਦਾ ਗੁਣ ਗਾ ਰਿਹਾ ਹੈ। ਕੋਈ ਜੀਵ ਉਸ ਦੇ ਅਕੱਥ ਗੁਣਾਂ ਅਤੇ ਸਿਫ਼ਤਾਂ ਨੂੰ ਗਾ ਰਿਹਾ ਹੈ। ਕੋਈ ਉਸ ਦੇ ਕਠਿਨ ਵਿਚਾਰਾਂ, ਗਿਆਨ ਦਾ ਗੁਣਗਾਨ ਵਿੱਦਿਆ ਰਾਹੀਂ ਕਰ ਰਿਹਾ ਹੈ। ਕੋਈ ਉਸ ਦੀ ਸਿਰਜਣਹਾਰ ਅਤੇ ਸੰਹਾਰਨ ਨਿਰੰਕਾਰ ਰੂਪ ਸਮਝ ਕੇ ਸਿਫ਼ਤਾਂ ਕਰ ਰਿਹਾ ਹੈ। ਕੋਈ ਉਸ ਦੀ ਉਸਤਤ ਇਸ ਤਰ੍ਹਾਂ ਕਰਦਾ ਹੈ ਕਿ ਉਹ ਨਿਰੰਕਾਰ ਜ਼ਿੰਦਗੀ ਦੇ ਕੇ ਫਿਰ ਵਾਪਸ ਲੈ ਲੈਂਦਾ ਹੈ। ਕੋਈ ਜੀਵ ਉਸ ਨਿਰੰਕਾਰ ਨੂੰ ਆਪਣੇ ਤੋਂ ਦੂਰ ਸਮਝ ਕੇ ਉਸ ਦਾ ਜਸ ਗਾਉਂਦਾ ਹੈ। ਕੋਈ ਪਰਮ ਭਗਤ ਉਸ ਨੂੰ ਆਪਣੇ ਅੰਗ ਸੰਗ ਸਮਝ ਕੇ ਉਸ ਦੀ ਸਿਫ਼ਤ ਗਾਉਂਦਾ ਹੈ। ਅਨੇਕਾਂ ਸੰਤਾਂ ਭਗਤਾਂ ਆਦਿ ਨੇ ਉਸ ਦੀ ਕੀਰਤੀ ਦਾ ਕਥਨ ਕੀਤਾ ਹੈ, ਪਰ ਫਿਰ ਅੰਤ ਨਹੀਂ ਪਾਇਆ। ਕਰੋੜਾਂ ਜੀਵਾਂ ਨੇ ਉਸ ਦੇ ਗੁਣਾਂ ਦਾ ਕਥਨ ਕੀਤਾ ਹੈ, ਫਿਰ ਵੀ ਉਸ ਦਾ ਸੱਚਾ ਸਰੂਪ ਪਾਇਆ ਨਹੀਂ ਜਾ ਸਕਿਆ। ਅਕਾਲ ਪੁਰਖ ਦਾਤਾ ਬਣ ਕੇ ਜੀਵ ਨੂੰ ਦਿੰਦਾ ਹੀ ਜਾ ਰਿਹਾ ਹੈ, ਪਰ ਜੀਵ ਲੈਂਦਾ ਹੋਇਆ ਥੱਕ ਜਾਂਦਾ ਹੈ। ਸਭ ਜੀਵ ਜੁਗ-ਜੁਗ ਤੋਂ ਇਹਨਾਂ ਪਦਾਰਥਾਂ ਦਾ ਭੋਗ ਕਰਦੇ ਆ ਰਹੇ ਹਨ। ਹੁਕਮ ਕਰਨ ਵਾਲੇ ਨਿਰੰਕਾਰ ਦੀ ਰਜ਼ਾ ਨਾਲ ਹੀ ਸਾਰੇ ਸੰਸਾਰ ਦੇ ਰਾਹ ਚੱਲ ਰਹੇ ਹਨ। ਗੁਰੂ ਨਾਨਕ ਸਾਹਿਬ ਸੰਸਾਰ ਦੇ ਜੀਵਾਂ ਨੂੰ ਸੁਚੇਤ ਕਰਦੇ ਹੋਏ ਕਹਿੰਦੇ ਹਨ ਕਿ ਉਹ ਨਿਰੰਕਾਰ ਵਾਹਿਗੁਰੂ ਚਿੰਤਾ ਰਹਿਤ ਹੋ ਕੇ ਇਸ ਸੰਸਾਰ ਦੇ ਜੀਵਾਂ ਉੱਪਰ ਸਦਾ ਪ੍ਰਸੰਨ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।